ਇਹਨੂੰ ਸਿੰਘਾਂ ਨਾਲ ਬੜਾ ਪਿਆਰ ਸੀ ਸ਼ੁਰੂ ਤੋਂ ਹੀ।
ਕਰ ਬਾਬਾ ਜੀ ਦੀ ਸਤਿ ਸ੍ਰੀ ਅਕਾਲ, ਦੇਗ ਦੇਗ ਫਤਿਹ।
ਡਬਲਿਊ ਐਫ ਐਫ ਦੇ ਵਿੱਚ ਉਹਨਾਂ ਦਾ ਇਹ ਵਾਈਸ ਪ੍ਰੈਜ਼ੀਡੈਂਟ ਹੈ ਵਰਲਡ ਦੇ। ਉਹਨਾਂ ਨੇ ਮੇਰੀ ਵੀਡੀਓ ਦੇਖ ਕੇ ਇਸ ਬੱਚੇ ਨੂੰ ਸਿਲੈਕਟ ਕੀਤਾ। ਇੱਕ ਸੀ ਵਰਲਡ ਗ੍ਰੈਂਡ ਪ੍ਰਿਕਸ ਕੰਪੀਟੀਸ਼ਨ ਸੀ ਚੈਂਪੀਅਨਸ਼ਿਪ, ਇੱਕ ਸੀ ਹੈਗਾ ਸੀ ਮਿਸਟਰ ਯੂਨੀਵਰਸਲ ਚੈਂਪੀਅਨਸ਼ਿਪ। ਇਹਨਾਂ ਦੋਨਾਂ ਦੇ ਵਿੱਚ ਇਹ ਆਪਣਾ ਓਵਰਆਲ ਚੈਂਪੀਅਨ ਬਣਿਆ ਜੀ ਔਰ ਫਸਟ ਪਲੇਸ ਪ੍ਰਾਪਤ ਕੀਤੀ ਹੈ।
ਐਮਾਜ਼ੋਨ ਦੀ ਮਾਡਲਿੰਗ ਕਰਦਾ ਸਾਢੇ ਤਿੰਨ ਸਾਲ ਦਾ ਇਹ ਬਾਣੀ ਤੇ ਬਾਣੇ ਦਾ ਧਾਰਨੀ ਫਤਿਹ ਸਿੰਘ। ਕਦੇ ਸੋਚਿਆ ਸੀ ਕਿ ਫਤਿਹ ਸਿੰਘ ਇਸ ਮੁਕਾਮ ਤੇ ਲੈ ਜਾਊਗਾ ਤੁਹਾਨੂੰ?
ਅੱਜ ਵੀ ਜਦ ਇਹਦੀ ਸਟੇਜ ਪਰਫੋਰਮੈਂਸਿਸ ਹੁੰਦੀਆਂ ਨੇ ਜਾਂ ਕੁਝ ਵੀ ਹੁੰਦਾ ਨਾ, ਤਾਂ ਮਤਲਬ ਮੇਰੀ ਅੱਖਾਂ 'ਚ ਅੱਥਰੂ ਹੁੰਦੇ ਨੇ। ਸ਼ਸਤਰ ਵਿੱਦਿਆ ਤੇ ਵਿੱਦਿਆ ਬਹੁਤ ਜ਼ਰੂਰੀ ਬੱਚੇ ਨੂੰ ਆਉਣੀ ਚਾਹੀਦੀ ਹੈ। ਫਸਟ ਟਾਈਮ ਇਹਨੇ ਪਰਫੋਰਮ ਕੀਤਾ। ਤੁਸੀਂ ਮੰਨੋਗੇ, ਹੁਣ ਸਾਨੂੰ ਇਹਦੇ ਨਾਮ ਨਾਲ ਸਾਰੇ ਜਣੇ ਜਾਣਦੇ ਨੇ। ਇਹਨੂੰ ਵੈਸੇ ਦੁਨੀਆ ਵਾਲਿਆਂ ਨੇ ਤੇ ਬਹੁਤ ਕਿਹਾ ਕਿ ਕਿਹੜੇ ਕੰਮ 'ਚ ਪਾਤਾ ਤੂੰ ਮੁੰਡੇ ਨੂੰ ਇਸ ਤਰ੍ਹਾਂ, ਉਹ ਐ ਕੋਟ ਕਰਕੇ ਕਹਿੰਦੇ।
PTC News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਇੱਕ ਕਹਾਵਤ ਤੁਸੀਂ ਸਾਰਿਆਂ ਨੇ ਜ਼ਰੂਰ ਸੁਣੀ ਹੋਣੀ ਹੈ ਕਿ ਹੋਣਹਾਰ ਬਿਰਬਾਨ ਕੇ ਹੋਤ ਚਿਕਨੇ ਪਾਤ, ਯਾਨੀ ਕਿ ਹੁਨਰ ਜਾਂ ਕਲਾ ਦੀ ਪਛਾਣ ਬਾਲ ਅਵਸਥਾ ਤੋਂ ਹੀ ਹੋ ਜਾਂਦੀ ਹੈ। ਔਰ ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਸਾਢੇ ਤਿੰਨ ਸਾਲਾਂ ਦੇ ਅਜਿਹੇ ਕਲਾ ਦੇ ਧਾਰਨੀ ਬੱਚੇ ਦੇ ਨਾਲ, ਜਿਸ ਨੇ ਸਿੱਖਾਂ ਦੀ ਜੰਗਜੂ ਖੇਡ ਯਾਨੀ ਕਿ ਬਾਣੀ ਤੇ ਬਾਣੇ ਦੇ ਧਾਰਨੀਆਂ ਦੀ ਜਿਹੜੀ ਖੇਡ ਹੈ ਉਹ ਗੱਤਕਾ, ਉਸ ਨੂੰ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚਾਇਆ ਔਰ ਉਸ ਦੇ ਵਿੱਚ ਇੱਕ ਖਾਸ ਅਵਾਰਡ ਜਿਹੜਾ ਇੰਟਰਨੈਸ਼ਨਲ ਅਵਾਰਡ ਹੈ ਉਹ ਵੀ ਹਾਸਲ ਕੀਤਾ ਹੈ। ਤਾਂ ਸਭ ਤੋਂ ਪਹਿਲਾਂ ਫਤਿਹ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਵਾ
ਜੈਕਾਰਾ ਛੱਡ ਦੇ ਫਤਿਹ ਸਿੰਘ।
ਕਰ ਬਾਬਾ ਜੀ ਦੀ ਸਤਿ ਸ੍ਰੀ ਅਕਾਲ, ਦੇਗ ਦੇਗ ਫਤਿਹ।
ਫਤਿਹ
ਏਕ ਓੰਕਾਰ ਸਤਿਨਾਮ ਕਰਤਾ ਕਪੂਤ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਜੁਗਾਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਕਰਤਾ ਪੁਰਖ।
ਕੁਝ ਬਾਬਾ ਦੀਪ ਸਿੰਘ ਜੀ, ਮਾਤਾ ਸਾਹਿਬ ਜੀ, ਗੋਬਿੰਦ ਸਾਹਿਬ ਜੀ, ਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਜੀ ਮੇਰਾ ਨਾਮ ਰਮਨਦੀਪ ਸਿੰਘ ਹੈ, ਮੈਂ ਅੰਮ੍ਰਿਤਸਰ ਸਾਹਿਬ ਤੋਂ ਹਾਂ ਔਰ ਮੈਂ ਵੀ ਪ੍ਰੋਫੈਸ਼ਨਲ ਬੋਡੀ ਬਿਲਡਰ ਸੀ ਅਤੇ ਮੈਂ ਆਪਣਾ ਇੰਟਰਨੈਸ਼ਨਲ ਲੈਵਲ ਤੱਕ ਮੈਂ ਖੇਲ ਚੁੱਕਿਆ, ਮਿਸਟਰ ਅੰਮ੍ਰਿਤਸਰ ਲੈਵਲ ਤੋਂ ਲੈ ਕੇ ਮਿਸਟਰ ਪੰਜਾਬ, ਨਾਰਥ ਇੰਡੀਆ ਔਰ ਮਿਸਟਰ ਇੰਡੀਆ ਲੈਵਲ, ਔਰ ਦੋ ਵਾਰੀ ਮੈਂ ਵੀ ਯੂਰਪ ਚੈਂਪੀਅਨਸ਼ਿਪ 'ਚ ਪਾਰਟੀਸਪੇਟ ਕਰਕੇ ਔਰ ਆਪਣਾ ਪੋਜੀਸ਼ਨ ਹਾਸਲ ਕੀਤੀ ਹੈ।
ਅੱਛਾ, ਫਤਿਹ ਸਿੰਘ ਬਾਰੇ ਦੱਸੋ, ਇਹਦੀ ਪਹਿਲਾਂ ਡੇਟ ਆਫ ਬਰਥ ਦੱਸੋ, ਤੇ ਇਹਦੀ ਗੱਲਾਂ ਸੁਣ ਕੇ ਤਾਂ ਯਕੀਨ ਨਹੀਂ ਆਉਂਦਾ ਵੀ ਇਹ ਐਡਾ ਛੋਟਾ।
ਇਹ ਜੀ ਬਸ ਜੀ ਗੁਰੂ ਸਾਹਿਬ ਦੀ ਕਿਰਪਾ ਜੀ, ਉਹਨਾਂ ਦੀ ਰੂਹ ਹੈ ਜੀ। ਇਹਦਾ ਬਰਥ ਹੈਗਾ ਜੀ ਨਾਈਨਟੀਨ ਇਲੈਵਨ ਟਵੰਟੀ ਟਵੰਟੀ,
ਉੱਨੀ ਨਵੰਬਰ ਵੀਹ ਸੌ ਵੀਹ।
ਵੀਹ ਸੌ ਵੀਹ। ਹਾਂਜੀ।
ਤੇ ਇਹ ਕਿਵੇਂ ਇੰਨਾ ਕੁਝ ਸਿੱਖ ਗਿਆ ਜੀ?
ਇਹ ਜੀ ਸ਼ੁਰੂ ਤੋਂ ਹੀ ਆ ਹਜ਼ੂਰ ਸਾਹਿਬ ਦੀ ਦਾਤ ਹੈ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ, ਸ਼ਹੀਦ ਸਿੰਘਾਂ ਦੇ ਪਹਿਰੇ ਜੀ। ਇਹਨੂੰ ਸਿੰਘਾਂ ਨਾਲ ਬੜਾ ਪਿਆਰ ਸੀ ਸ਼ੁਰੂ ਤੋਂ ਹੀ ਜੀ। ਹੁਣ ਜਿੱਦਾਂ ਟੀ ਵੀ ਵੀ ਚੱਲਦਾ ਹੋਏਗਾ ਜਾਂ ਕੋਈ ਵੀ ਆ ਕਾਰਟੂਨ ਨਹੀਂ ਜੀ ਲਾਈਕ ਕਰਦਾ, ਬਸ YouTube ਵੀ ਦੇਖੇਗਾ ਫੋਨ 'ਤੇ ਉੱਤੇ ਵੀ, ਜਾਂ ਕੋਈ ਗੇਮਸ ਵਗੈਰਾ ਨਹੀਂ ਚੱਲਦੇ।
ਅੱਛਾ।
ਬਸ ਇਹੀ ਹੈ ਕਿ ਉਹ ਸ਼ਸਤਰ ਕਿੱਦਾਂ ਚਲਾਉਂਦੇ ਆ, ਘੋੜ ਸਵਾਰੀ ਕਿੱਦਾਂ ਕਰਦੇ ਆ, ਕਿਸ ਤਰ੍ਹਾਂ ਉਹ ਆਪਣਾ ਪਰਫੋਰਮ ਕਰਦੇ ਆ, ਬਾਣਾ ਪਾ ਕੇ ਕਿੱਦਾਂ ਤਿਆਰ ਬਰ ਤਿਆਰ ਰਹਿੰਦੇ ਆ। ਹੁਣ ਤੁਹਾਡੇ ਸਾਹਮਣੇ ਹੈ ਜੀ, ਇਹਨੂੰ ਮੈਂ ਕੁਛ ਨਹੀਂ ਸਿਖਾਇਆ ਜੀ। ਫਤਿਹ, ਬੁੰਗਾ ਬੰਨ੍ਹਦੇ ਹੋ ਤੁਸੀਂ, ਦਸਤਾਰ ਵੀ ਬੰਨ੍ਹਦੇ, ਬੁੰਗਾ ਵੀ ਬੰਨ੍ਹਦੇ ਹੋ, ਚੋਲਾ ਵੀ ਤੁਸੀਂ ਆਪ ਸਜਾਉਂਦੇ ਹੋ, ਤਿਆਰ ਬਰ ਤਿਆਰ ਹੋ ਕੇ ਤੁਸੀਂ ਮੱਥਾ ਟੇਕਣ ਜਾਂਦੇ ਹੋ ਟਾਹਲਾ ਸਾਹਿਬ, ਦਰਬਾਰ ਸਾਹਿਬ, ਸ਼ਹੀਦਾਂ ਸਾਹਿਬ, ਬਾਬਾ ਨੌ ਸਿੰਘ ਜੀ ਦੇ ਸੇਵਾ ਕਰਦੇ ਹੋ ਨਾ?
ਹਾਂ। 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 ਹਾਂ।
ਇਹਨੂੰ ਸ਼ੁਰੂ ਤੋਂ ਨਾ ਮਲੱਟੀ ਘੁਮਾਉਣ ਦਾ ਬੜਾ ਸ਼ੌਂਕ ਸੀ ਜੀ। ਅਤੇ ਉਦੋਂ ਗੁਰੂ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ ਅਤੇ ਜਨਮ ਦਿਹਾੜੇ 'ਤੇ ਅਸੀਂ ਇਹਨੂੰ ਤਿਆਰ ਬਰ ਤਿਆਰ ਕਰਕੇ ਸ਼ਸਤਰ ਲੈ ਕੇ ਚਲੇ ਗਏ ਨਾਲ।
ਜਨਮ ਦਿਹਾੜਾ, ਠੀਕ ਹੈ।
ਉੱਥੇ ਜਦੋਂ ਗੱਤਕਾ ਇਹ ਸਿੰਘ ਗੱਤਕਾ ਕਰਦੇ ਨੇ ਅਤੇ ਇਹਨੂੰ ਪਤਾ ਨਹੀਂ ਕੀ ਬਾਣੇ ਦੇ ਵਿੱਚ ਬੀਰ ਰਸ ਆਇਆ ਕਿ ਮੈਂ ਚਲਾਉਣਾ, ਗੱਤਕਾ ਕਰਨਾ। ਫਿਰ ਅਸੀਂ ਲਾਡਲੀਆਂ ਫੌਜਾਂ ਨੂੰ ਕੀਤੀ ਬੇਨਤੀ ਕਿ ਆਹ ਭੁਝੰਗੀ ਸਿੰਘ ਇਹ ਵੀ ਕਹਿੰਦਾ ਕਿ ਜੇ ਇੰਨੇ ਸਿੰਘ ਕਰ ਰਹੇ ਆ ਤਾਂ ਮੈਂ ਵੀ ਕਰਨਾ ਕੁਛ। ਉਹਨਾਂ ਨੇ ਵੀ ਨਹੀਂ ਨਾ ਮਨਾ ਕੀਤਾ ਅਤੇ ਫਿਰ ਅਸੀਂ ਇਹਨੂੰ ਉਹਦੇ ਵਿੱਚ ਆਪਣਾ ਜਿੱਥੇ ਗੱਤਕਾ ਕਰਦੇ ਸੀ ਅਸੀਂ ਉਹਨੂੰ ਛੱਡਤਾ ਇੱਥੇ, ਅਤੇ ਉਹਦੇ ਵਿੱਚ ਇਹਨੇ ਇੰਨਾ ਵਧੀਆ ਪਰਫੋਰਮ ਕੀਤਾ, ਸਾਰਿਆਂ ਨੇ ਇਹਨੂੰ ਇੰਨਾ ਪਸੰਦ ਕੀਤਾ ਮਹਾਂਪੁਰਸ਼ਾਂ ਨੇ ਕਿ ਲਾਡਲੇ ਫੌਜਾਂ ਦਾ ਜਿੱਦਾਂ ਮਹਾਂਪੁਰਸ਼ਾਂ ਦਾ ਮਨ ਜਿੱਤ ਲਿਆ ਕਿ ਐਡਾ ਛੋਟਾ ਬੱਚਾ ਭੁਝੰਗੀ, ਇਹਨੂੰ ਉਹਨਾਂ ਨੇ ਜੀਪ 'ਚ ਬਿਠਾ ਲਿਆ ਜੀ ਕਿ ਚੱਲ ਸਿੰਘਾ ਤੂੰ ਸਾਡੇ ਨਾਲ ਚੱਲ। ਅਤੇ ਇਹ ਵੀ ਖੁਸ਼ ਹੋ ਗਏ, ਚਲੋ ਚੱਲ ਗਿਆ ਨਾਲ। ਘੋੜ ਸਵਾਰੀ ਦਾ ਇਹਨੂੰ ਘੋੜਿਆਂ ਦਾ ਬੜਾ ਸ਼ੌਂਕ ਹੈ ਜੀ, ਕਿਉਂਕਿ ਉਹ ਸਿੰਘ ਤੁਹਾਨੂੰ ਪਤਾ ਕਿ ਘੋੜੇ ਸ਼ਸਤਰ ਬਰ ਤਿਆਰ ਬਰ ਤਿਆਰ ਰਹਿਣਾ ਹਰ ਵਕਤ, ਇਹਨੂੰ ਉਦੋਂ ਹੀ ਸ਼ੌਂਕ ਸੀ। ਅਤੇ ਉਦੋਂ ਇਹਨੇ ਬਹੁਤ ਵਧੀਆ ਪਰਫੋਰਮ ਕਰਕੇ ਇਸ ਤੋਂ ਬਾਅਦ ਇੱਕ ਵਿੱਕੀ ਸਿੰਘ ਜੀ ਹੈਗੇ ਆ, ਉਹ ਅਮਰੀਕਾ ਤੋਂ ਆ, ਉਹ ਆਪਣਾ ਉਹਨਾਂ ਨੇ ਕੰਪੀਟੀਸ਼ਨ ਕਰਾਇਆ ਸੀ ਅਤੇ ਅਜੀਤ ਕਲਾਸੀਕਲ ਕਰਾਉਂਦੇ ਬੋਡੀ ਬਿਲਡਿੰਗ ਦਾ, ਗੱਤਕੇ ਦਾ, ਕੁਸ਼ਤੀਆਂ ਦਾ। ਉਹਨਾਂ ਨੇ ਇਨਵਾਈਟ ਕੀਤਾ ਸੀ ਟਾਂਡੇ। ਫਿਰ ਇਹਨੂੰ ਅਸੀਂ ਟਾਂਡੇ ਲੈ ਕੇ ਗਏ, ਉੱਥੇ ਇਹਨੇ ਸਟੇਜ ਪਰਫੋਰਮ ਕੀਤੀ ਕਿ ਸਭ ਤੋਂ ਛੋਟਾ ਭੁਝੰਗੀ ਇਹ ਹੈ ਜੀ। ਬਾਣੇ 'ਤੇ ਤਿਆਰ ਬਰ ਤਿਆਰ ਹੋ ਕੇ ਬਹੁਤ ਸੋਹਣਾ ਉਹਨੇ ਪਰਫੋਰਮ ਕੀਤਾ। ਉੱਥੇ ਇਹਨੂੰ ਕੈਸ਼ ਪ੍ਰਾਈਜ਼ ਵੀ ਬਹੁਤ ਵੱਡਾ ਪ੍ਰਾਪਤ ਹੋਇਆ, ਕੋਈ ਉਮੀਦ ਨਹੀਂ ਸੀ ਸਾਨੂੰ, ਇਹ ਵਾਹਿਗੁਰੂ ਜੀ ਦੀ ਕਿਰਪਾ ਜੀ। ਉਸ ਤੋਂ ਬਾਅਦ ਫਿਰ ਇੱਕ ਕੈਲੀਫੋਰਨੀਆ ਜੋ ਫਾਊਂਡੇਸ਼ਨ ਕੋਈ ਹੈਗੀ ਆ, ਉਹ ਉਹਨਾਂ ਨੇ ਰਾਜਪੁਰੇ ਕੰਪੀਟੀਸ਼ਨ ਕਰਾਇਆ ਸੀ, ਉੱਥੇ ਇਹਨੂੰ ਪਰਫੋਰਮ ਕਰਨ ਵਾਸਤੇ ਸਪੈਸ਼ਲ ਬੁਲਾਇਆ ਸੀ। ਅਸੀਂ ਫਿਰ ਉੱਥੇ ਵੀ ਪਰ ਪਰਫੋਰਮੈਂਸ ਇਹਦੀ ਬਹੁਤ ਬੈਟਰ ਕੀਤੀ ਸੀ। ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖ ਕੇ ਸਾਡੇ ਇੱਕ ਸਰ ਹੈਗੇ ਆ, ਪ੍ਰੈਜ਼ੀਡੈਂਟ ਆ ਲਲਿਤ ਕੁਮਾਰ ਸੋਨੀ ਲੁਧਿਆਣੇ ਤੋਂ, ਉਹ ਫੈਡਰੇਸ਼ਨ ਹੈ W B B F I B B F ਦੇ ਵਿੱਚ ਉਹਨਾਂ ਦਾ ਔਰ ਡਬਲਿਊ ਐਫ ਐਫ ਦੇ ਵਿੱਚ ਉਹਨਾਂ ਦਾ ਇਹ ਵਾਈਸ ਪ੍ਰੈਜ਼ੀਡੈਂਟ ਹੈ ਵਰਲਡ ਦੇ। ਉਹਨਾਂ ਨੇ ਮੇਰੀ ਵੀਡੀਓ ਦੇਖ ਕੇ ਇਸ ਬੱਚੇ ਨੂੰ ਸਿਲੈਕਟ ਕੀਤਾ ਕਿ ਅਸੀਂ ਇਹਨੂੰ ਮਿਸਟਰ ਯੂਨੀਵਰਸਲ ਚੈਂਪੀਅਨਸ਼ਿਪ ਜੋ ਮਈ ਗਿਆਰਾਂ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਲੁਥੇਨੀਆ ਦੇ ਵਿੱਚ ਹੋ ਰਹੀ ਹੈ, ਉਹਨਾਂ ਨੇ।
ਅੱਛਾ, ਤੁਸੀਂ ਲੁਥੇਨੀਆ ਕੰਟਰੀ 'ਚ ਜਾ ਕੇ ਆਏ ਹੋ, ਉੱਥੇ ਜਾ ਕੇ ਪਰਫਾਰਮ ਕੀਤਾ।
ਹਾਂਜੀ ਹਾਂਜੀ ਹੁਣ ਫਿਰ ਇਹਦੀ ਸਿਲੈਕਸ਼ਨ ਹੋ ਗਈ ਸੀ ਉੱਥੇ ਅਤੇ ਫਿਰ ਇਹਦੀ ਤਿਆਰ ਤੇ ਤਿਆਰੀ ਕਰਦੇ ਰਹੇ। ਤਿੰਨ ਘੰਟੇ ਦੀ ਇਹ ਪ੍ਰੈਕਟਿਸ ਕਰਦਾ ਸੀ ਜੀ, ਰੋਜ਼ ਕਰਦਾ ਸੀ। ਦੋ ਘੰਟੇ ਘਰੇ ਕਰਦਾ ਸੀ, ਤਿੰਨ ਘੰਟੇ ਗਰਾਊਂਡ ਲਗਾਉਂਦਾ ਸੀ। ਪ੍ਰੈਕਟਿਸ ਕਰਕੇ ਫਿਰ ਇਹਦੇ ਵਿੱਚ ਉਦੋਂ ਜਿਹੜੀ ਸਾਨੂੰ ਇਨਵੀਟੇਸ਼ਨ ਲੈਟਰ ਆਈ, ਫਿਰ ਅਸੀਂ ਇਹਦਾ ਇੱਕ ਤਾਂ ਪਹਿਲੀ ਗੱਲ ਤਾਂ ਸਭ ਤੋਂ ਮਜ਼ੇਦਾਰ ਵਾਲੀ ਇਹ ਹੈ ਕਿ ਜਦੋਂ ਇਹਦਾ ਸਭ ਕੁਛ ਹੋਣਾ ਸੀ, ਇਹਨਾਂ ਦਾ ਪਾਸਪੋਰਟ ਨਹੀਂ ਸੀ ਜੀ।
ਜੋ ਤੁਹਾਨੂੰ ਮੈਂ ਸੱਚਾਈ ਦੱਸਦਾ। ਅਤੇ ਕੰਪੀਟੀਸ਼ਨ ਦੀ ਡੇਟ ਸਿਲੈਕਟ ਹੋ ਗਈ ਸੀਗੀ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ, Mister Universal Fit Kid Championship ਬੱਚਿਆਂ ਦੀ ਹੈਗੀ ਹੈ। ਅਤੇ ਫਿਰ ਅਸੀਂ ਪਾਸਪੋਰਟ ਦਾ ਕਾਫੀ ਪਤਾ ਕੀਤਾ, ਪਰ ਅਪੁਆਇੰਟਮੈਂਟ ਦਾ ਕੋਈ ਨਹੀਂ ਸੀ ਸਾਧਨ ਜੀ ਕੋਈ। ਅਸੀਂ ਕਿਹਾ ਤਤਕਾਲ 'ਚ ਮਿਲ ਜੇ, ਪਰ ਕਹਿੰਦੇ ਨਹੀਂ, ਡੇਢ ਮਹੀਨਾ ਦੋ ਮਹੀਨੇ ਦੀ ਵੇਟਿੰਗ ਹੈ ਅਤੇ ਪਲੀਜ਼ ਤੁਹਾਨੂੰ ਨਹੀਂ ਹੋਏਗਾ। ਅਤੇ ਫਿਰ ਇਹ ਕਿ ਚਲੋ ਕੁਦਰਤੀ ਵੱਲੋਂ ਲਾਡਲੀ ਫੌਜ ਨੇ ਪਹੁੰਚਣਾ ਹੋਣਾ ਉੱਥੇ, ਅਤੇ ਸਾਨੂੰ ਅਗਲੇ ਦਿਨ ਹੀ ਕਾਲ ਆਈ ਕਿ ਤੁਹਾਡੀ ਅਪੁਆਇੰਟਮੈਂਟ ਅਸੀਂ ਦੇ ਰਹੇ ਹਾਂ ਅਤੇ ਤੁਸੀਂ ਫਤਿਹ ਸਿੰਘ ਨੂੰ ਪਾਸਪੋਰਟ ਆਫਿਸ ਲੈ ਆਓ। ਅਤੇ ਫਿਰ ਗੁਰੂ ਮਹਾਰਾਜ ਜਾਣਦੇ ਜੀ, ਦੋ ਦਿਨ ਦੇ ਵਿੱਚ ਇਹਦਾ ਪਾਸਪੋਰਟ ਆ ਗਿਆ ਜੀ। ਅਤੇ ਪਾਸਪੋਰਟ ਤੋਂ ਅਸੀਂ ਫਿਰ ਇਹਦੀ ਕਾਪੀ ਭੇਜੀ, ਫਿਰ ਇਹਦਾ ਬਕਾਇਦਾ ਇਨਵੀਟੇਸ਼ਨ ਲੈਟਰ ਆਇਆ, ਉੱਤੇ ਪਾਸਪੋਰਟ ਮੈਂਸ਼ਨ ਹੋ ਕੇ ਇਹਦਾ ਸਾਰਾ ਲੈਟਰ ਸਾਡੇ ਕੋਲ ਆ ਗਈ। ਇਹ ਅਪਲਾਈ ਕਰਕੇ ਫਿਰ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਜੀ, ਸਾਨੂੰ ਦੋਨਾਂ ਨੂੰ ਆਪਾਂ ਅਤੇ ਪਰਿਵਾਰ ਨੂੰ ਅਤੇ ਸ਼ੈਂਗਨ ਵੀਜ਼ਾ ਮਿਲ ਗਿਆ ਜੀ ਸਾਨੂੰ। ਅਤੇ ਫਿਰ ਤੁਹਾਡੇ ਸਾਹਮਣੇ ਫਿਰ ਆਹ ਪਰਫੋਰਮ ਕੀਤਾ ਇਹਨੇ, ਦੋ ਕੰਟਰੀਆਂ 'ਚ ਕੀਤਾ ਜੀ ਪਰਫੋਰਮ ਉੱਥੇ ਦੋਨਾਂ ਦੇ ਵਿੱਚ। ਇੱਕ ਸੀ ਵਰਲਡ ਗ੍ਰੈਂਡ ਪ੍ਰਿਕਸ ਕੰਪੀਟੀਸ਼ਨ ਸੀ ਚੈਂਪੀਅਨਸ਼ਿਪ, ਇੱਕ ਸੀ ਹੈਗਾ ਸੀ ਮਿਸਟਰ ਯੂਨੀਵਰਸਲ ਚੈਂਪੀਅਨਸ਼ਿਪ। ਇਹਨਾਂ ਦੋਨਾਂ ਦੇ ਵਿੱਚ ਇਹ ਆਪਣਾ ਓਵਰਆਲ ਚੈਂਪੀਅਨ ਬਣਿਆ ਜੀ ਔਰ ਫਸਟ ਪਲੇਸ ਪ੍ਰਾਪਤ ਕੀਤੀ ਹੈ। ਇਹਨੂੰ ਉੱਥੋਂ ਦੇ ਕਿਸੇ ਸਕੂਲ ਨੇ, ਨਿੱਜੀ ਨੇ ਇਹਨੂੰ ਆਪਣੇ ਸਕੂਲ 'ਚ ਪਰਫੋਰਮ ਕਰਨ ਵਾਸਤੇ ਬੁਲਾਇਆ। ਉਸ ਬਾਰੇ ਅਸੀਂ ਸਾਨੂੰ ਨਹੀਂ ਕੁਛ ਪਤਾ ਸੀ। ਫਿਰ ਚਲੋ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਮਹਾਰਾਜ ਬਲ ਬਖਸ਼ਿਓ। ਫਿਰ ਇਹ ਤਿਆਰ ਬਰ ਤਿਆਰ ਹੋ ਕੇ ਸਵੇਰੇ ਉਹਨਾਂ ਦੇ ਸਕੂਲ ਗਿਆ, ਬੱਚਿਆਂ ਦੇ ਬੱਚਿਆਂ ਦੇ ਸਾਹਮਣੇ, ਉਹਨਾਂ ਦੇ ਟੀਚਰ ਦੇ, ਗੋਰਿਆਂ ਦੇ ਸਾਹਮਣੇ, ਸਾਰੇ ਛੋਟੇ ਬੱਚੇ ਆ, ਇਹ ਪਲੇ ਪੈਨ ਆ, ਇਸ ਤੋਂ ਵੱਡੇ ਬੱਚੇ ਸੀ ਸਾਰੇ।
ਗੋਰਿਆਂ ਸਾਹਮਣੇ
ਫਿਰ ਉਹ ਸਕੂਲ 'ਚ ਜਾ ਕੇ ਇਹਨੇ ਪਰਫੋਰਮ ਕੀਤਾ ਜੀ। ਉੱਥੇ ਉਹਨਾਂ ਨੇ ਬਹੁਤ ਬੈਸਟ ਵਿਸ਼ਿਜ਼ ਦਿੱਤੀਆਂ, ਬਹੁਤ ਇਹਨੂੰ ਪਿਆਰ ਦਿੱਤਾ, ਇਹਨੂੰ ਆਪਣਾ ਜੋ ਇਹਦੇ ਮਾਨ ਸਨਮਾਨ ਦਿੱਤਾ, ਇਹਨੂੰ ਟੋਇਜ਼ ਦਿੱਤੇ, ਕੈਂਡੀਜ਼ ਜੋ ਕਰਦੇ ਆ।
ਬਹੁਤ ਪਿਆਰ ਦਿੱਤਾ,
ਪਰ ਉਹ ਇਹਦਾ ਉੱਥੇ ਪਹਿਲਾ ਈਵੈਂਟ ਸੀ ਇੱਕ ਹਿਸਾਬ ਦਾ ਕਿ ਜੋ ਇਹਨੇ ਪਹਿਲੇ ਉੱਥੇ ਜਾਂਦੇ ਸਾਰ ਹੀ ਸਕੂਲ ਦੇ ਵਿੱਚ ਇਨਵਾਈਟ ਕਰਤਾ। ਫਿਰ ਉਸ ਤੋਂ ਬਾਅਦ ਗਿਆਰਾਂ ਦੇ ਵਿੱਚ ਗਿਆਰਾਂ ਮਈ ਨੂੰ ਕੰਪੀਟੀਸ਼ਨ ਯੂਨੀਵਰਸਲ ਚੈਂਪੀਅਨਸ਼ਿਪ, ਫਿਰ ਉਸ ਤੋਂ ਬਾਅਦ ਬਾਰਾਂ ਤਰੀਕ ਨੂੰ ਵਰਲਡ ਗ੍ਰੈਂਡ ਪ੍ਰਿਕਸ ਕੀ, ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਲੁਥੇਨੀਆ ਦੀ ਪਾਰਲੀਮੈਂਟ ਦੇ ਵਿੱਚ ਸਾਡੀ ਇੰਟਰਵਿਊ ਸੀ। ਫਿਰ ਇਹ ਬੱਚਾ ਉੱਥੇ ਵੀ ਗਿਆ ਜੀ ਪਾਰਲੀਮੈਂਟ ਦੇ ਵਿੱਚ, ਅਭੀ ਸਾਢੇ ਤਿੰਨ ਸਾਲ ਦਾ। ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਕੱਲ੍ਹ ਪਰਸੋਂ ਵਾਪਸ ਆਏ ਹਾਂ ਜੀ।
ਤੁਹਾਡੇ ਨਾਲ ਗੱਲਬਾਤ ਦੁਬਾਰਾ ਕਰਾਂਗੇ, ਪਹਿਲਾਂ ਫਤਿਹ ਦੀ ਮਾਤਾ ਨਾਲ ਜ਼ਰੂਰ ਗੱਲਬਾਤ। ਆਪਣੇ ਬਾਰੇ ਦੱਸੋ ਜੀ, ਤੁਹਾਡਾ ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ।
ਮੇਰਾ ਨਾਮ ਨਵਪ੍ਰੀਤ ਕੌਰ ਹੈ। ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲੀ ਸਮਝਦੀ ਹਾਂ ਕਿ ਗੁਰੂ ਪਾਤਸ਼ਾਹ ਨੇ ਆਪ ਜੀ ਦੀ ਲਾਡਲੀ ਫੌਜ ਸਾਡੇ ਘਰ ਭੇਜੀ ਹੈ। ਇਹਨਾਂ ਦੇ ਕਰਕੇ ਹੀ ਸਮਝੋ ਸਾਨੂੰ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਨੇ। ਕਿੱਥੇ ਕਿੱਥੇ ਮਤਲਬ ਜਿੱਥੇ ਵੀ ਜਾਂਦੇ ਹਾਂ ਨਾ, ਇੰਨਾ ਪਿਆਰ ਇਹਨਾਂ ਨੂੰ ਮਿਲਦਾ ਨਾ, ਵਰਡਸ ਨਹੀਂ ਹੈਗੇ ਮੇਰੇ ਕੋਲ ਸ਼ਾਇਦ ਐਕਸਪ੍ਰੈਸ ਕਰਨ ਲਈ ਉਹ ਚੀਜ਼ਾਂ।
ਕਦੇ ਸੋਚਿਆ ਸੀ ਕਿ ਫਤਿਹ ਸਿੰਘ ਇਸ ਮੁਕਾਮ ਤੇ ਲੈ ਜਾਊਗਾ?
ਅੱਜ ਵੀ ਜਦ ਇਹਦੀ ਸਟੇਜ ਪਰਫੋਰਮੈਂਸਿਸ ਹੁੰਦੀਆਂ ਨੇ ਜਾਂ ਕੁਛ ਵੀ ਹੁੰਦਾ ਨਾ, ਤਾਂ ਮਤਲਬ ਮੇਰੀ ਅੱਖਾਂ 'ਚ ਅੱਥਰੂ ਹੁੰਦੇ ਨੇ। ਮੈਂ ਉਹਦੇ ਲਈ ਗਲਾਸਿਸ ਲਾ ਲੈਂਦੀ ਹਾਂ ਕਿ ਕਿਸੇ ਨੂੰ ਅਹਿਸਾਸ ਨਾ ਹੋਵੇ। ਇੱਕ ਮਾਂ ਦੇ ਲਈ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਆਪਣਾ ਜਾਇਆ ਹੈ, ਦਿੱਤਾ ਤਾਂ ਵਾਹਿਗੁਰੂ ਨੇ ਹੀ ਹੈ, ਉਹਨਾਂ ਦੀ ਦਾਤ ਹੀ ਹੈ, ਪਰ ਜਾਇਆ ਆਪਣਾ ਅਤੇ ਕਿੱਦਾਂ ਇੰਨੀ ਵੱਡੀ ਸਟੇਜ, ਸ਼ਾਇਦ ਕਿ ਮੈਂ ਕਦੀ ਇੰਨੀ ਵੱਡੀ ਸਟੇਜ 'ਤੇ ਪਰਫੋਰਮ ਨਹੀਂ ਕੀਤਾ। ਉੱਥੇ ਗੋਰੇ ਇਹਨੂੰ ਮਤਲਬ ਫੜ ਫੜ ਕੇ ਲੈ ਕੇ ਜਾ ਰਹੇ ਸੀ, ਸਾਡੇ ਨਾਲ ਤੂੰ ਪਿਕਚਰਸ ਕਲਿੱਕ ਕਰਾ ਲਾ, ਜਿੱਦਾਂ ਸਲੈਬਰਿਟੀ ਫੀਲ ਲੈ ਰਹੇ ਸੀਗੇ ਉਹ ਪੂਰੀ ਕਿ ਇਹ ਸਲੈਬਰਿਟੀ। ਪਰ ਇਹ ਮੂੰਹ 'ਤੇ ਹੱਥ ਰੱਖ ਲੈਣਾ, ਮੈਂ ਨਹੀਂ ਖਿਚਾਣੀ, ਛੋਟਾ ਬੱਚਾ ਹੈ ਜਿਸ ਤਰ੍ਹਾਂ। ਅਤੇ ਛੋਟੇ ਛੋਟੇ ਬੱਚੇ ਵੀ ਉਹਨਾਂ ਨੇ ਇੰਨਾ ਇਹਨੂੰ ਮਤਲਬ ਹੱਲਾਸ਼ੇਰੀ ਕਹਿ ਲਓ, ਆਪਣੀ ਲੈਂਗੁਏਜ ਦੇ ਵਿੱਚ, ਸਾਡੇ ਕੋਲ ਵੀਡੀਓਜ਼ ਨੇ, ਆਪਣੀ ਲੈਂਗੁਏਜ ਦੇ ਵਿੱਚ ਇਹਨੂੰ ਇਨਵਾਈਟ ਮਤਲਬ welcome ਕੀਤਾ ਅਤੇ ਜਾਣ ਲੱਗਿਆ thanks ਕੀਤਾ। ਅਤੇ ਉਹ ਇੰਨੇ ਇੰਨੇ ਗਿਫਟਸ, ਕੈਂਡੀਜ਼ ਲੈ ਕੇ ਆਏ ਹੋਏ ਸੀਗੇ। ਮਤਲਬ ਇੱਕ ਅਲੱਗ ਸਟੇਜ 'ਤੇ ਇੱਥੇ ਵੀ ਪਰਫੋਰਮੈਂਸ ਦੋ ਵਾਰ ਕੀਤੀ ਹੈ। ਉਹ ਜਸਟ ਸਾਡਾ ਇੱਕ ਫੋਕਸ ਸੀਗਾ ਕਿ ਬੱਚਾ ਬਾਹਰ ਜੇ ਜਾ ਰਿਹਾ, ਜੇ ਉਹ ਬਾਹਰ ਜਾ ਰਿਹਾ ਅਤੇ ਉੱਥੇ ਐਕਸਪੋਜਰ ਇੰਨਾ ਉਹਨੂੰ ਹੋ ਜਾਵੇ ਨਾ, ਸਟੇਜਿਸ 'ਤੇ ਖੜ੍ਹਨ ਖੜ੍ਹਨ ਦਾ ਉਹਨੂੰ ਝਾਕਾ ਖਤਮ ਹੋ ਜਾਵੇ, ਸਾਡਾ ਇਹ ਪਰਪਸ ਸੀਗਾ।
ਮਤਲਬ ਹਲੇ ਤੱਕ ਕੋਈ ਇਹਨੇ ਪ੍ਰੋਫੈਸ਼ਨਲ ਟ੍ਰੇਨਿੰਗ ਨਹੀਂ ਲਈ, ਜੋ ਕੁਛ ਸਿੱਖਿਆ ਜਾਂ ਪਾਪਾ ਤੋਂ ਸਿੱਖਿਆ ਜਾਂ YouTube ਤੋਂ ਸਿੱਖਿਆ?
ਪ੍ਰੋਫੈਸ਼ਨਲ ਟ੍ਰੇਨਿੰਗ ਨਹੀਂ, ਹਾਂਜੀ, ਨਹੀਂ। ਹਾਂ, YouTube ਮਤਲਬ ਪਾਰਟੀਕੂਲਰਲੀ ਜੇ ਅਸੀਂ ਕਹੀਏ ਨਾ, ਇਹਨਾਂ ਦੇ ਸਕੂਲ ਦੇ ਵਿੱਚ ਮੈਂ ਤੁਹਾਨੂੰ ਦੱਸੀ ਢਾਈ ਸਾਲ ਤੋਂ ਜਿਸ ਤਰ੍ਹਾਂ ਉਹ ਆਉਂਦੇ ਸੀਗੇ ਲੜਕੇ, ਉਹਨਾਂ ਦੇ ਨਾਲ ਨਾ ਇਹਨੇ ਇਹਨੂੰ ਫੋਕਸਡ ਸੀਗਾ ਮੈਂ ਚੱਕਰ ਚਲਾਉਣਾ ਅਤੇ ਮੰਮਾ ਮੈਂ ਚੱਕਰ ਕਰਨਾ, ਚੱਕਰ ਕਰਨਾ, ਸ਼ੁਰੂ ਤੋਂ ਫੋਕਸਡ।
YouTube ਤੋਂ ਜ਼ਿਆਦਾ ਸਿੱਖਿਆ।
ਅਸੀਂ ਕਿਹਾ ਉਹ ਪੁੱਤ ਤੂੰ ਛੋਟਾ ਹੈ ਹਜੇ, ਚੱਕਰ ਹੱਥ ਨਹੀਂ ਘੁੰਮਣਗੇ ਤੁਹਾਡੇ। ਅਤੇ ਇਹਨਾਂ ਦੇ ਸਕੂਲ ਐਡਮਿਸ਼ਨ ਕਰਵਾਈ, ਉੱਥੇ ਨਾ ਸਭ ਤੋਂ ਛੋਟੀ ਕਲਾਸ ਹੈ, ਓਬਵੀਅਸ ਹੈ, ਤਿੰਨ ਸਾਲ ਦਾ ਬਹੁਤ ਛੋਟੀ ਕਲਾਸ ਹੈ। ਅਤੇ ਉਹ ਹਾਂਜੀ ਪਲੇ ਪੈਨ 'ਚ, ਅਤੇ ਉੱਥੇ ਹੋਰ ਐਕਟੀਵਿਟੀ ਸੀਗੀਆਂ ਇਹਨਾਂ ਦੇ ਲਈ ਜਿਸ ਤਰ੍ਹਾਂ ਛੋਟੇ ਬੱਚਿਆਂ ਦੀਆਂ ਹੁੰਦੀਆਂ, ਪਰ ਐਜ਼ ਸੱਚ ਗੱਤਕਾ ਨਹੀਂ ਸੀਗਾ। ਅਤੇ ਜਦੋਂ ਉਹਨਾਂ ਦੀ ਐਨੂਅਲ ਫੰਕਸ਼ਨ ਸੀਗਾ, ਇਹ ਨਵੰਬਰ ਦਸੰਬਰ 'ਚ ਹੀ ਸੀਗਾ ਇਹਨਾਂ ਦਾ ਐਨੂਅਲ ਫੰਕਸ਼ਨ, ਅਤੇ ਨਾ ਜਿਹੜੇ ਸਰ ਸੀਗੇ ਜਿਹੜੇ ਕਰਵਾ ਰਹੇ ਸੀਗੇ, ਉਹ ਮੈਨੂੰ ਸਕੂਲ ਦੇ ਬਾਹਰ ਮਿਲ ਗਏ, ਜਸਪਾਲ ਸਰ ਨੇ, ਬਹੁਤ ਅੱਛੇ, ਬਹੁਤ ਅੱਛੇ ਸਰ ਨੇ ਉਹ। ਅਤੇ ਉਹ ਵੀ ਸਿੰਘ ਨੇ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਇਸ ਤਰ੍ਹਾਂ ਮੇਰਾ ਬੇਟਾ ਹੈ ਅਤੇ ਫਤਿਹ ਸਿੰਘ ਨਾਮ ਹੈ ਉਹਦਾ ਅਤੇ ਬਿਲਕੁਲ ਪ੍ਰੀ ਪਲੇ ਪਲੇ ਪੈਨ 'ਚ ਹੀ ਹੈ, ਨਰਸਰੀ 'ਚ ਹੀ ਹੈ, ਅਤੇ ਤੁਸੀਂ ਪਲੀਜ਼ ਇਹਨੂੰ ਮਤਲਬ ਦੇਖਣਾ, ਗੱਤਕਾ ਕਰਵਾ ਦੇਣਾ। ਉਹ ਬਾਕੀ ਗੇਮਸ ਕਰਵਾਉਂਦੇ ਸੀਗੇ, ਪਰ ਜਦ ਮੈਂ ਉਹਨਾਂ ਨੂੰ ਕਹਿ ਕੇ ਗਈ ਪਰਟੀਕੂਲਰਲੀ ਫਤਿਹ ਸਿੰਘ, ਜਦੋਂ ਉਹਨਾਂ ਨੇ ਨਾਮ ਸੁਣਿਆ, ਉਹਨਾਂ ਦੇ ਬੇਟੇ ਦਾ ਨਾਮ ਵੀ ਫਤਿਹ ਸਿੰਘ ਹੈ, ਅਤੇ ਉਹ ਕਹਿੰਦੇ ਮੈਂ ਜਾ ਕੇ ਦੇਖਦਾ। ਅੰਦਰੋਂ ਇਹਨੂੰ ਫੜਿਆ, ਉਹ ਕਹਿੰਦੇ ਮੈਨੂੰ ਵੇਖ ਕੇ ਨਾ ਇੰਨੀ ਸਟਰੋਂਗ ਫੀਲਿੰਗ ਆਈ ਕਿ ਇਹ ਬੱਚਾ ਕਰੇਗਾ ਹੀ ਕਰੇਗਾ। ਮਤਲਬ ਇਹ ਕਹਿ ਲਓ ਵਾਹਿਗੁਰੂ ਦੀ ਬਖਸ਼ਿਸ਼ ਹੀ ਸੀਗੀ, ਸਭ ਚੀਜ਼ਾਂ ਕਨੈਕਟਡ ਸੀਗੀਆਂ। ਅਤੇ ਨਾ ਮੈਂ ਸਕੂਲ ਜਾਂਦੀ ਅਤੇ ਨਾ ਮੈਂ ਕਹਿੰਦੀ। ਅਤੇ ਉਹਨਾਂ ਨੇ ਇਹਨੂੰ ਕਲਾਸ 'ਚੋਂ ਬੁਲਾਇਆ ਅਤੇ ਟੀਚਰਸ ਨੂੰ ਕਹਿ ਦਿੱਤਾ ਕਿ ਹੁਣ ਇਹਦੀ ਜ਼ਿੰਮੇਵਾਰੀ ਮੇਰੀ ਹੈ, ਮੈਂ ਇਹਦਾ ਮਤਲਬ ਇੱਥੇ ਗੱਤਕਾ ਕਰਵਾਉਣਾ ਹੀ ਕਰਵਾਉਣਾ, ਇੱਕ ਪਰਫੋਰਮੈਂਸ ਇਹਦੀ ਰੱਖਣੀ ਹੈ। ਅਤੇ ਪ੍ਰਿੰਸੀਪਲ ਮੈਮ ਨਾਲ ਗੱਲ ਹੋਈ ਹੋਏਗੀ ਜਿਸ ਤਰ੍ਹਾਂ ਵੀ, ਉਹਨਾਂ ਨੇ ਫਿਰ ਇਹ ਚੀਜ਼ ਕਹੀ ਕਿ ਅਸੀਂ ਐਡ ਔਨ ਕਰਾਂਗੇ ਗੱਤਕਾ। ਅਤੇ ਇਸ ਬੱਚੇ ਦੇ ਕਰਕੇ ਸਕੂਲ 'ਚ ਗੱਤਕੇ ਦਾ ਇੱਕ ਪਰਫੋਰਮੈਂਸ ਪੂਰਾ ਹੋਇਆ। ਕਾਫੀ ਬੱਚੇ ਉਹਦੇ ਚਾਰ ਪੰਜ ਬੱਚਿਆਂ ਨੇ ਪਰਫੋਰਮ ਨਾਲ ਕੀਤਾ, ਅਤੇ ਜਿਹਦੇ 'ਚੋਂ ਇਹਦੀ ਬਹੁਤ ਸਪੈਸ਼ਲ ਪਰਫੋਰਮੈਂਸ ਸੀਗੀ, ਬਾਕੀ ਬੱਚੇ ਵੱਡੇ ਸੀਗੇ।
ਅੱਛਾ, ਬਤੌਰ ਮਾਂ ਕਿਤੇ ਡਰ ਨਹੀਂ ਲੱਗਦਾ? ਜੰਗਜੂ ਕਰਤੱਵ ਹੈ ਬੜਾ, ਜੇ ਕਹੀਏ ਤੇ ਬੜੇ ਖਤਰਨਾਕ ਕਰਤੱਵ ਹੁੰਦੇ, ਵੇਖ ਕੇ ਬੰਦਾ ਵੀ ਡਰ ਜਾਂਦਾ ਹੈ ਕਈ ਵਾਰੀ।
ਮੈਨੂੰ ਵੈਸੇ ਦੁਨੀਆ ਵਾਲਿਆਂ ਨੇ ਤਾਂ ਬਹੁਤ ਕਿਹਾ ਕਿ ਕਿਹੜੇ ਕੰਮ 'ਚ ਪਾ ਤਾ ਤੂੰ ਮੁੰਡੇ ਨੂੰ, ਇਸ ਤਰ੍ਹਾਂ ਉਹ ਐ ਕੋਟ ਕਰਕੇ ਕਹਿੰਦੇ ਨੇ ਕਿ ਕਿਹੜੇ ਕੰਮ 'ਚ ਪਾ ਤਾ ਤੂੰ, ਇਹ ਕੋਈ ਕੰਮ ਹੈਗੇ ਹੈ, ਪੜ੍ਹਾਓ ਲਿਖਾਓ। ਪੜ੍ਹਾਈ ਸਭ ਤੋਂ ਪਹਿਲਾਂ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਨੇ ਵੀ ਕਿਹਾ ਸ਼ਸਤਰ ਵਿੱਦਿਆ ਅਤੇ ਵਿੱਦਿਆ ਬਹੁਤ ਜ਼ਰੂਰੀ ਬੱਚੇ ਨੂੰ ਆਉਣੀ ਚਾਹੀਦੀ ਹੈ। ਅਤੇ ਪਰ ਜਦੋਂ ਇਹ ਗੱਤਕਾ ਕਰਦਾ ਨਾ, ਮੈਨੂੰ ਇੰਨਾ ਪਤਾ ਹੈ ਕਿ ਗੁਰੂ ਪਾਤਸ਼ਾਹ ਦੀ ਇੰਨੀ ਬਖਸ਼ਿਸ਼ ਅੱਜ ਤੱਕ ਪਾਤਸ਼ਾਹ ਮਿਹਰ ਰੱਖਣ ਅੱਗੇ ਵੀ ਨਾ ਕਿਸੇ ਨੂੰ ਲੱਗੀ ਹੈ ਨਾ ਇਹਨੂੰ ਲੱਗੀ ਹੈ। ਕਿੰਨਾ ਛੋਟਾ ਹੈ, ਮੇਰੇ ਕੋਲ ਚੀਜ਼ਾਂ ਇੱਧਰ ਉੱਧਰ ਡਿੱਗ ਜਾਂਦੀਆਂ, ਲੱਗ ਜਾਂਦੀਆਂ ਨੇ।
ਗੁਰੂ ਸਾਹਿਬ ਤੇ ਵਿਸ਼ਵਾਸ ਹੈ ਵੀ ਅੱਗੇ ਵੀ
ਪੂਰਾ ਪੂਰਾ ਪੂਰਾ, ਮੈਨੂੰ ਕੋਈ ਉਹ ਦੋ ਰਾਹਾਂ ਨਹੀਂ ਹੈਗੀਆਂ ਕਿ ਜੇ ਪਾਤਸ਼ਾਹ ਇੱਥੋਂ ਤੱਕ ਲੈ ਕੇ ਆਏ ਨੇ ਤਾਂ ਅੱਗੇ ਕਿੱਥੇ ਸੱਟ ਲੱਗਣ ਦੇਣਗੇ। ਫਸਟ ਟਾਈਮ ਇਹਨੇ ਪਰਫੋਰਮ ਕੀਤਾ, ਤੁਸੀਂ ਮੰਨੋਗੇ ਹੁਣ ਸਾਨੂੰ ਇਹਦੇ ਨਾਮ ਨਾਲ ਸਾਰੇ ਜਣੇ ਜਾਣਦੇ ਨੇ, ਨਹੀਂ ਤਾਂ ਇਹ ਵੀ ਪਲੇਅਰ ਨੇ, ਤੇ ਮੈਨੂੰ ਪਹਿਲਾਂ ਇਹਨਾਂ ਦੇ ਨਾਮ ਨਾਲ ਜਾਣਿਆ ਜਾਂਦਾ, ਹੁਣ ਮੈਨੂੰ ਫਤਿਹ ਸਿੰਘ ਦੀ ਮੰਮਾ ਦੇ ਨਾਮ ਨਾਲ। ਹਰ ਇਨਸਾਨ ਨੇ ਮੇਰਾ ਨਾਮ ਆਪਣੇ ਫੋਨ 'ਚ, ਜਿੰਨ ਜਿਹੜੇ ਸਾਡੇ ਜਾਣ ਪਹਿਚਾਣ ਵਾਲੇ ਨੇ, ਫਤਿਹ ਮੰਮਾ, ਫਤਿਹ ਮੰਮਾ ਲਿਖਿਆ ਹੋਇਆ ਉੱਤੇ।
ਸਿੱਖ।
ਛੋਟੇ ਛੋਟੇ ਬੱਚੇ ਹੈ ਨਾ, ਨੌਜਵਾਨ ਪੀੜ੍ਹੀ ਹੈ, ਭਵਿੱਖ ਦੀਆਂ ਪੀੜ੍ਹੀਆਂ, ਉਹਨਾਂ ਨੂੰ ਸਿੱਖੀ ਨਾਲ ਜੋੜਨ ਦਾ, ਬਾਣੀ ਬਾਣੇ ਨਾਲ ਜੋੜਨ ਦਾ, ਗੱਤਕੇ ਨਾਲ ਜੋੜਨ ਦਾ ਇੱਕ ਬੜਾ ਸਿੰਬਲ ਬਣ ਜੂਗਾ, ਇਹ ਪ੍ਰਚਾਰ ਦਾ ਬੜਾ ਇੱਕ ਪ੍ਰੇਰਨਾ ਸਰੋਤ ਬਣ ਜੂਗਾ।
ਹਾਂਜੀ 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 ਹਾਂਜੀ। ਪਤਾ ਕੀ ਗੱਲ ਹੈ, ਜੇ ਇਹ ਵੀ ਗੱਲ ਹੈ ਅਤੇ ਇੱਕ ਗੱਲ ਇਹ ਹੈ ਕਿ ਜੇ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ, ਤੁਸੀਂ ਪਾਠ ਕਰਦੇ ਹੋ, ਬੱਚਾ ਉਹੀ ਸਿੱਖਦਾ ਜੀ। ਸਭ ਤੋਂ ਵੱਡੀ ਗੱਲ ਇਹ ਹੈ, ਜੇ ਤੁਸੀਂ ਗੁਰੂ ਘਰ ਨਹੀਂ ਜਾਓਗੇ, ਤੁਸੀਂ ਨਹੀਂ ਸੇਵਾ ਕਰੋਗੇ।
ਉਹ ਤਾਂ ਮੈਂ ਇਹਨਾਂ ਨੂੰ ਵੀ ਕਹਿ ਰਿਹਾ ਸੀ ਵੀ ਜੇ ਤੁਸੀਂ ਜਾਂਦੇ ਸੀ, ਜੇ ਤੁਸੀਂ ਨਗਰ ਕੀਰਤਨ ਜਾਂਦੇ ਸੀ ਜਾਂ ਗੁਰੂ ਘਰ ਜਾਂਦੇ ਸੀ, ਤਾਂ ਹੀ ਇਹਨੂੰ ਲਿਵ ਲੱਗੀ ਹੈ।
ਹਾਂਜੀ, ਕਿਉਂਕਿ ਇਹਨੂੰ ਫੇਰ ਹੀ ਪਤਾ ਲੱਗਾ ਬਾਣਾ ਸਜਾਉਣਾ, ਸ਼ਸਤਰ ਸਜਾਉਣੇ। ਔਰ ਹਜੇ ਤਾਂ ਮੇਰੀ ਕੋਸ਼ਿਸ਼ ਹੈ ਕਿ ਇਹਨੂੰ ਮੈਂ ਘੋੜ ਸਵਾਰ ਕਰਾਊਂਗਾ। ਉਹ ਹਜੇ ਕਿ ਛੋਟਾ ਜ਼ਿਆਦਾ ਨਾ, ਅਤੇ ਇਹਨੂੰ ਘੋੜ।
ਹੋਰਸ ਰਾਈਡਿੰਗ ਕਰਨੀ, ਘੋੜਸਵਾਰੀ ਕਰਨੀ ਹੈ, ਕਰਨੀ ਹੈ। ਅੱਛਾ, ਹੋਰ ਕਿੱਥੇ ਕਿੱਥੇ, ਕਿਹੜੇ ਕਿਹੜੇ ਗੁਰਦੁਆਰੇ ਜਾਂਦੇ ਹੁੰਦੇ ਹੋ?
ਸ਼ਹੀਦਾਂ ਸਾਹਿਬ, ਚਾਰ ਸਾਹਿਬ,
ਸ਼ਹੀਦਾਂ ਸਾਹਿਬ।
ਟਾਹਲਾ ਸਾਹਿਬ,
ਟਾਹਲਾ ਸਾਹਿਬ, ਬਾਬਾ ਨੌ ਸਿੰਘ
ਨੌ ਸਿੰਘ ਜੀ। ਅਤੇ ਹੁਣ ਇਹਨੂੰ ਆਪਣੇ ਆਪ ਪਤਾ ਕਿ ਇਹ ਗੁਰਦੁਆਰੇ ਦਾ ਨਾਮ ਕੀ ਹੁੰਦਾ, ਅਸੀਂ ਨਹੀਂ ਨਾ ਦੱਸਦੇ ਕਿੱਥੇ ਆ। ਅਤੇ ਉਹ ਤੁਹਾਡੇ ਸਾਹਮਣੇ ਹੁਣ ਬੋਲ ਰਿਹਾ ਪਿਆ ਇਹਨੂੰ ਮੈਂ ਕੁਛ ਹਰਿਮੰਦਰ ਸਾਹਿਬ। ਇੱਕ ਇਹ ਵੀ ਗੱਲ ਹੈ ਜੀ, ਜਦੋਂ ਕੋਈ ਉੱਥੇ ਅਸੀਂ ਜਿੱਦਾਂ ਜਲਦੀ ਹੋਈਏ, ਕੁਛ ਵੀ ਹੋਵੇ, ਉੱਥੇ ਇਹਨੇ ਰੱਟ ਫੜਨੀ, ਮੈਂ ਇਸ਼ਨਾਨ ਕਰਨਾ। ਹੁਣ ਅਸੀਂ ਜਦੋਂ ਦਿੱਲੀ ਵੀ ਗਏ ਹਾਂ, ਅੰਬੈਸੀ ਗਏ ਹਾਂ, ਬੰਗਲਾ ਸਾਹਿਬ ਗਏ ਹਾਂ, ਸੀਸਗੰਜ ਸਾਹਿਬ ਗਏ ਹਾਂ, ਅਤੇ ਬੰਗਲਾ ਸਾਹਿਬ ਕਹਿੰਦਾ ਇਸ਼ਨਾਨ ਕਰਨਾ, ਕਿਉਂਕਿ ਸੀਸ ਸਾਹਿਬ ਉੱਥੇ ਗੁਰ ਉੱਥੇ ਸਰੋਵਰ ਨਹੀਂ ਹੈਗਾ ਨਾ, ਬੰਗਲਾ ਸਾਹਿਬ ਹੈਗਾ, ਪਰ ਉੱਥੇ ਰੱਟ ਫੜੀ ਸੀ ਇਸ਼ਨਾਨ ਕਰਨਾ। ਮੈਂ ਚਲੋ, ਮੈਂ ਜਿੱਦਾਂ ਫੌਜ ਕਹੇਗੀ ਅਸੀਂ ਫੌਜ ਦੇ ਨਾਲ ਹੈ ਜੀ।
ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾ ਦਿਓ।
ਜੀ ਸਿੰਘ ਜੀ, ਚਾਰ ਸਿੰਘ ਜੀ, ਜੋਲਾ ਸਿੰਘ ਜੀ, ਫਤਿਹ ਸਿੰਘ ਜੀ।
ਇਹ ਸਿੰਘ ਜੀ ਅਤੇ ਪਾਤਸ਼ਾਹ ਜੀ ਦਾ ਨਾਮ
ਨਾਨਕ ਦੇਵ ਜੀ, ਹਨਕ ਦੇਵ ਜੀ, ਅਮਰਦਾਸ ਜੀ, ਰਾਮਦਾਸ ਜੀ, ਅਰਜਨ ਦੇਵ ਜੀ, ਰਾਮਦਾਸ ਜੀ, ਗੋਬਿੰਦ ਸਾਹਿਬ ਜੀ, ਤੇਗ ਬਹਾਦਰ ਦੇਵ ਜੀ, ਗੋਬਿੰਦ ਸਾਹਿਬ ਜੀ, ਅਰਜਨ ਦਾਸ ਜੀ, ਗੋਬਿੰਦ ਸਾਹਿਬ ਜੀ, ਗੋਬਿੰਦ
ਤੁਹਾਡੇ ਪਿਤਾ ਜੀ ਕੌਣ ਨੇ?
ਹਾਂ ਅਰਜਨ ਦਾਸ ਜੀ।
ਹਰਕ੍ਰਿਸ਼ਨ ਸਾਹਿਬ ਜੀ। ਅੱਛਾ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ ਕੀ ਨੇਮ ਹੈ?
ਹਾਂ,
ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦਾ?
ਤੇਗ ਬਹਾਦਰ ਦੇਵ ਜੀ।
ਗੁਰੂ ਤੇਗ ਬਹਾਦਰ। ਵਾਹ
ਸਿੰਘ ਜੀ, ਗੋਪੀ ਮਾਤਾ ਸਾਹਿਬ, ਸਤਿ ਸ਼੍ਰੀ ਅਕਾਲ। ਦੇਗ ਦੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਫਤਿਹ।
ਬਾਬਾ ਦੇਗ ਦੇਗ ਫਤਿਹ।
ਇੱਕ ਹੋਰ ਖਾਸ ਗੱਲ, Amazon company ਵੱਲੋਂ ਆਨਲਾਈਨ ਜੋ ਸ਼ਾਪਿੰਗ ਹੈਗੀ ਹੈ ਐਪ, ਉਹਨਾਂ ਵੱਲੋਂ ਵੀ ਇਸ ਨੂੰ ਆਪਣਾ ਮਾਡਲ ਜਿਹੜਾ ਹੈ ਉਹ ਬਣਾਇਆ ਗਿਆ ਹੈ। Amazon ਦੀ ਮਾਡਲਿੰਗ ਕਰਦਾ ਸਾਢੇ ਤਿੰਨ ਸਾਲ ਦਾ ਇਹ ਬਾਣੀ ਤੇ ਬਾਣੇ ਦਾ ਧਾਰਨੀ ਫਤਿਹ ਸਿੰਘ। ਤੋਂ ਬਿਨਾਂ ਸ਼ੱਕ ਇਸ ਤੋਂ ਸੇਧ ਲੈ ਕੇ ਜ਼ਰੂਰਤ ਹੈ ਕਿ ਅਸੀਂ ਵੀ ਆਪਣੇ ਪਰਿਵਾਰ, ਆਪਣੇ ਬੱਚਿਆਂ ਨੂੰ, ਆਪਣੀ ਭਵਿੱਖ ਦੀ ਪੀੜ੍ਹੀਆਂ ਨੂੰ ਬਾਣੀ ਤੇ ਬਾਣੇ ਨਾਲ ਜੋੜੀਏ ਤੇ ਸਿੱਖੀ ਦਾ ਪ੍ਰਚਾਰ ਕਰੀਏ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.